ਸਰਕਉਂਦੇ ਕਾਲੀ ਸੁਣਦੇ ਹੋਣੇ ਹੈ ਕਿ ਲੈਂਡ ਸੀਲਿੰਗ ਪਾਲਸੀ ਕਿਸੇ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ ਜਦੋਂ ਭਰਾਵਾਂ ਨੇ ਭਰਾਵਾਂ ਨਾਲੋਂ ਵੱਡ ਹੁੰਦੀ ਹੈ ਉਦੋਂ ਪੱਟਾਂ ਪਿੱਛੇ ਕਤਲ ਹੋ ਜਾਂਦੇ ਜੇ ਜੋ ਕਿ ਜਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਪੈਣਗੇ ਜੇਲਾ ਰੱਖਦੇ ਆ ਜੇਲਾ ਪਰ ਲਓ ਜਿੰਨੀ ਅਮਰਜੀ ਪਰ ਲਓ ਲਾਲ ਕਰਾਏ ਹੈ ਮਰ ਲੈ ਇਹ ਜ਼ਮੀਨਾਂ ਦੀ ਲੜਾਈ ਸਾਡੀ ਰੋਟੀ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਚੁੱਲ੍ਹੇ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਬੱਚਾ ਦੇ ਭਵਿੱਖ ਦੀ ਲੜਾਈ ਹੈ ਇਹ ਲੜਾਈ ਅਸੀਂ ਛੱਡ ਨਹੀਂ ਸਕਦੇ ਅੱਜ ਟੌਂ ਕਰਦਾ ਪ੍ਰਧਾਨ ਮੁੱਖ ਮੰਤਰੀ ਜੇ ਇਹ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ ਕੌਣ ਕਹਿੰਦਾ ਤੁਸੀਂ ਕਰਜਰੀ ਨਹੀਂ रह ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਪਰ ਤੁਹਾਡਾ ਜਿਹੜਾ ਡਰਾਫਟ ਹੈ ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਤਾ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਅੱਜ ਦੀ ਰੈਲੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪਿਛਲੇ ਆ ਮਹੀਨਿਆਂ ਤੋਂ ਹੋਏ ਜ਼ਬਰਦਸਤ ਸੰਬੰਧ ਚ ਹੈ ਉਹਨਾਂ ਦੇ ਬੰਦੇ ਜੇਲਾ ਚ ਬੱਧ ਨੇ ਉਹਨਾਂ ਨੂੰ ਛਡਾਉਣ ਦੇ ਸਬੰਧ ਚ ਭਲਾ ਐਡਾ ਕਿਹੜਾ ਜੁਰਮ ਉਹਨਾਂ ਨੇ ਕੀਤਾ ਜਿਹਦੇ ਨਾਲ ਸਰਕਾਰ ਨੇ ਉਹਨਾਂ ਨੂੰ ਜੇਲਾ ਚ ਡੱਕਤਾ ਭਈ ਇੱਕ ਪ੍ਰੋਗਰਾਮ ਹੋ ਰਿਹਾ ਸੀ ਇਹ ਨਹੀਂ ਗੱਲ ਹੀ ਆ ਉਹਨਾਂ ਨੇ ਕਿ ਆ ਜਿਹੜੀ ਜੀਨ ਦੇ ਰਾਜੇ ਦੀ ਬੇਜਮੀਨੀ ਬੇਨਾਮੀ ਜਿਮੇਨੇ ਥੇ ਪਈ ਐ ਛੇੜੀ ਦੇ ਵਿੱਚ ਸੰਗਰੂਰ ਦੇ ਬੀੜ ਦੇ ਵਿੱਚ ਉੱਥੇ ਅਸੀਂ ਖੇਤੀ ਕਰਨਾ ਆ ਜਾਉਨੇ ਹਾਂ ਉਹ ਸਾਨੂੰ ਦਿੱਤੀ ਜਾਵੇ ਫਿਰ ਇਹ ਮੰਗ ਕਰਨੀ ਉਹਨਾਂ ਦੀ ਨਜਾਇਜ਼ ਕਿਵੇਂ ਐ ਹੁਣ ਤੁਸੀਂ ਦੇਖੋਗੇ ਵੀ ਗੱਲ ਤਾਂ ਇਹ ਹੈਗੀ ਜਾਇਜ਼ ਕਿਉਂਕਿ ਸੋਡੇ ਖੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਖੇਤਾ ਚੋਂ ਤਾਂ ਪਹਿਲੇ ਕੱਢਿਆ ਹੋਇਆ ਹੈ। ਹੋਰ ਤੁਸੀਂ ਉਹਨਾਂ ਨੂੰ ਕਿਤੇ ਕੰਮ ਨਹੀਂ ਦੇ ਸਕੀ। ਉਹ ਬੇਰੁਜ਼ਗਾਰ ਸ਼ਹਿਰਾਂ ਦੇ ਵਿੱਚੋਂ ਘਰਾਂ ਨੂੰ ਮੁੜਿਆਉਂਦੇ ਨੇ। ਜਨਤਕ ਪੰਡ ਪ੍ਰਣਾਲੀ ਤੁਸੀਂ ਉਹਨਾਂ ਦੇ ਸਹੀ ਤਰੀਕੇ ਨਾਲ ਨਹੀਂ ਦੇ ਰਹੇ। ਮੰਦਰੇਗਾ ਦੇ ਵਿੱਚ ਕੰਮ ਉਹਨਾਂ ਨੂੰ ਨਹੀਂ ਕਿਤੇ ਮਿਲ ਰਿਹਾ। ਉਹ ਖੇਤ ਮਜ਼ਦੂਰ ਨੇ ਖੇਤਾ ਜੋਗੇ ਦੇ ਖੇਤਾ 'ਚ ਕੰਮ ਕਰਨਾ ਚਾਹੁੰਦੇ ਨੇ। ਉਹ ਖੇਤੀ ਵਾਲੀ ਜ਼ਮੀਨ ਤੁਸੀਂ ਉਹਨਾਂ ਨੂੰ ਦੇ ਨਹੀਂ ਰਹੇ ਤੇ ਉਹਦੇ ਤੇ ਤੁਸੀਂ ਐਡਾ ਜ਼ਬਰ ਕਰ। ਹੁਣ ਗੱਲ ਇਹ ਐਦਾ ਬਹੁਤ ਛੋਟੀ ਐ ਪਰ ਇਹ ਗੱਲ ਕਿੱਡੀ ਵੱਡੀ ਐ? ਦੇਖੋ ਸਾਥਿਓ ਇਤਿਹਾਸ ਨੂੰ ਪੁੱਛ ਲਓ। ਤੁਸੀਂ ਜਨਤਕ ਵੰਡ ਪ੍ਰਣਾਲੀ ਦਾ ਰਾਸ਼ਨ ਮੰਗ ਲਓ। ਤੁਸੀਂ ਕਰਜ਼ਾ ਮਾਫੀ ਮੰਗ ਲਓ। ਤੁਸੀਂ 7 ਸਕੀਮ ਮੰਗ ਲਓ ਤੁਸੀਂ ਪਟਾਪਾ ਪੈਨਸ਼ਨ ਮੰਗ ਲਓ ਤੁਸੀਂ ਬਿਜਲੀ ਮਾਥੀ ਦੀ ਮੰਗ ਲਓ ਐਮਐਸਪੀ ਦੀ ਗਰੰਟੀ ਦੀ ਮੰਗ ਮੰਗ ਕਰ ਲਓ ਇਹੇ ਬਰਦਾਸ਼ਤ ਕਰਨਗੇ ਪਰ ਜਦੋਂ ਤੁਸੀਂ ਕਹੋਗੇ ਵੀ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰ ਜਾ ਤੇ 17 ਏਕੜ ਦਾ ਸੀਲਿੰਗ ਏਕੜ ਲਾਗੂ ਕਰ ਦਿਓ ਬਾਧੂ ਪਈਆਂ ਜ਼ਮੀਨਾਂ ਖੇਤ ਮਜ਼ਦੂਰਾਂ ਨੂੰ ਦੇ ਦਿਓ ਤੇ ਥੋੜੇ ਦਿਨ ਜਮੀਨੇ ਕਿਸਾਨਾਂ ਨੂੰ ਆਪਣੇ ਪਰਿਵਾਰਾਂ ਨੂੰ ਪਾਲਣ ਜੋਗੀਆਂ ਜ਼ਮੀਨਾਂ ਦੇ ਦੋ ਜਦੋਂ ਤੁਸੀਂ ਇਸ ਮੰਗ ਤੇ ਆਓਗੇ ਉਦੋਂ ਤਾਂ ਫਿਰ ਕਤਲੇਆਮ ਤੁਹਾਡਾ ਕਰੂੰਗੀ ਸਰਕਾਰ ਕਿਉਂਕਿ ਸਾਡਾ ਹੈ ਬਨਿਆਦੀ ਹੱਲਾ ਜਦੋਂ ਬਨਿਆਦ ਸਾਡੀ ਜ਼ਮੀਨ ਹੈ ਰੋਟੀ ਸਾਡੀ ਜ਼ਮੀਨ ਹੈ ਬੱਚਿਆਂ ਦਾ ਭਵਿੱਖ ਸਾਡੇ ਜ਼ਮੀਨ ਹੈ ਅਸੀਂ ਜ਼ਮੀਨਾਂ ਲੈਣਾ ਚਾਹੁੰਦੇ ਆ ਅਸੀਂ ਦਸਾਂ ਨੂੰ ਹਾਦੀ ਕਰਤ ਕਰਕੇ ਆਪਣੇ ਬੱਚੇ ਪਾਲਣਾ ਚਾਹੁੰਦੇ ਆ ਤੁਸੀਂ ਸਾਡੇ ਚੁੱਲ੍ਹੇ ਖੰਡੇ ਕਰਨੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਖੋ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੁਸੀਂ ਲੈਂਡ ਸੀਲਿੰਗ ਪਾਲਸੀ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਇਹ ਭਾਰਤ ਵਾਲਾ ਪ੍ਰੋਜੈਕਟ ਦੀਆਂ ਛੜਕਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਜਿਹੜੇ ਡੰਪ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਸਮਾਰਟ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਟ੍ਰੈਡੈਂਟ ਵਰਗਿਆਂ ਨੂੰ ਤੇਗਮਿੰਦਪੁਰੇ ਵਰਗ ਦੇ ਜਿਹੜੇ ਪਿੱਛੇ ਲਾਈਆਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਸਾਡਾ ਵਿਕਾਸ ਨਹੀਂ ਹੈ ਇਸ ਕਰਕੇ ਪਾਲਿਸੀ ਟਕਰਾਉਂਦੀ ਹੈ ਸਾਡੀ ਲੋੜ ਕੁਝ ਹੋਰ ਹੈ ਸਾਡਾ ਵਿਕਾਸ ਕਿਸੇ ਹੋਰ ਗੱਲ ਨਾਲ ਹੋਣਾ ਹੈ ਪਰ ਇਹ ਸਾਡੇ ਵਿਕਾਸ ਨੂੰ ਵਿਕਾਸ ਕਰਨਾ ਨਹੀਂ ਚਾਹੁੰਦੇ ਇਸ ਕਰਕੇ ਇਹ ਸਰਕਸ ਸਿਖਾਉਣਾ ਚਾਹੁੰਦੇ ਨੇ ਕਿ ਜ਼ਮੀਨ ਪ੍ਰਾਪਤੀ ਵਾਲਿਓ ਐਦੂ ਐਦੂ ਪਿੱਛੇ ਹਟ ਕੇ ਜਿਹੜੀਆਂ ਮਰਜ਼ੀ ਮੰਗਾ ਤੇ ਲੜੀ ਚੱਲੋ ਮੰਗ ਲਓ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੇ ਦੇਵਾਂਗੇ ਸਾਨੂੰ ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੁੰਦੇ ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੋਣੀ ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਗਵਾ ਹੈ ਬੰਦਾ ਸਿੰਘ ਮਹਾਰਾਜ ਨੇ ਜ਼ਮੀਨਾਂ ਦੀ ਲੜੀ ਚਾਚਾਜੀਤ ਨੇ ਲੜੀ ਦੁਲੇ ਪੱਟੀਰੇ ਲੜੀ ਤੇ ਪੈਪਸੂ ਮਜ਼ਹਰਾ ਲਹਿਰ ਦੇ ਲੋਕਾਂ ਨੇ ਲੜਾਈ ਲੜੀ ਹੈ ਓਏ ਚੱਕਲੀ ਸ਼ੇਰ ਦੇ ਬੀਰਖੀ ਸਿੰਘ ਦਾ ਕਤਲ ਨਹੀਂ ਜੱਜਬੀਨਾ ਦੇ ਮਸਲੇ ਤੇ ਹੋਇਆ ਹੈ ਸਾਨੂੰ ਸਿੰਘ ਬਹੁਤ ਤਕਪੁਰਾ ਦੇ ਇਤਹਾਸਤ ਵੀ ਜ਼ਮੀਨਾਂ ਦੇ ਮਸਲੇ ਦੀ ਹੋਈ ਹੈ ਬਾਈ ਸਰਜੀਤ ਸਿੰਘ ਆ ਜਿਹੜਾ ਹਮੀਦੀ ਉਹਦਾ ਉਹਦਾ ਸ਼ਹਾਦਤ ਵੀ ਇਹ ਗਮਿੰਦਪੁਰ ਵਾਲੀ ਜ਼ਮੀਨਾਂ ਦੇ ਮਸਲੇ ਤੇ ਹੋਈ ਹੈ ਇਸ ਕਰਕੇ ਜਦੋਂ ਭਾਈਆਂ ਦੇ ਭਾਈਆਂ ਵਿੱਚ ਡੰਡ ਪੈਂਦੀ ਹੈ ਜਦੋਂ ਭਰਾਵਾਂ ਨੇ ਭਰਾਵਾਂ ਨਾਲੋਂ ਵੰਡ ਹੁੰਦੀ ਹੈ ਉਦੋਂ ਪੱਕਾ ਪਿੱਛੇ ਕਤਲ ਹੋ ਜਾਂਦੇ ਨੇ ਦੋ ਗਿੱਟ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਪੈਣੇ ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾ ਨਹੀਂ ਉਹ ਜ਼ਮੀਨਾਂ ਖੋਹਣਾ ਰਹੇ ਨੇ ਅਸੀਂ ਜ਼ਮੀਨਾਂ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ ਜ਼ਮੀਨਾਂ ਦੇ ਵਿੱਚ ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ ਉਹ ਸਾਡਾ ਵਿਕਾਸ ਨਹੀਂ ਹੈ ਲੈਂਡ ਸੀਲਿੰਗ ਪਾਲਸੀ ਜਿਹੜੀ ਆ ਰਹੀ ਹੈ ਲੈਂਡ ਪੂਲਿੰਗ ਪਾਲਸੀ ਜਿਹੜੀ ਕਿ ਜ਼ਮੀਨਾਂ ਅਕਾਇਰ ਦੀ ਪਾਲਸੀ ਆ ਰਹੀ ਹੈ ਇਹ ਸਾਰੀਆਂ ਪਾਲਸੀਆਂ ਕਾਰਪੋਰੇਟ ਤੁਕੀ ਪਾਲਸੀਆਂ ਨੇ ਇਸ ਕਰਕੇ ਸਰਕਾਰ ਕੰਨ ਤੇ ਲਿਖਿਆ ਪੜ੍ਹ ਲੇ ਅੱਜ ਦਾ ਇਕੱਠ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਬਹਾਲੀ ਦੀ ਖਤਰਾ ਹੈ ਤੇ ਜ਼ਮੀਨਾਂ ਦੀ ਕਾਣੀ ਵੰਡ ਦਾ ਮਸਲਾ ਤਾਂ ਅਜੇ ਅਸੀਂ ਛੇੜਿਆ ਨਹੀਂ ਜਦੋਂ ਸੱਤੇ ਕੱਪੜੇ ਅੱਗ ਲੱਗ ਜਾਣੀ ਐ ਜਦੋਂ ਪੰਜਾਬ ਦੇ ਲੋਕ ਇਹ ਜ਼ਮੀਨਾਂ ਦੀ ਕਾਣੀ ਵੰਡ ਦੀ ਖਤਮ ਦੀ ਗੱਲ ਕਰਨ ਤੇ ਆ ਗਏ ਵੱਡੇ ਵੱਡੇ ਸੈਮੀਨਾਰ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟਿੰਗਾਂ ਦੇਖੀਆਂ ਨੇ ਪਰ ਉਥੇ ਜ਼ਮੀਨਾਂ ਦੀ ਥੋੜੀ ਦੀ ਗੱਲ ਤਾਂ ਹੁੰਦੀ ਐ ਉਥੇ ਜ਼ਮੀਨਾਂ ਦੀ ਕਾਣੀ ਵੰਡ ਦੀ ਗੱਲ ਨਹੀਂ ਹੁੰਦੀ ਕਿ ਕਦੋਂ ਕਰੋਗੇ ਜ਼ਮੀਨਾਂ ਦੀ ਕਾਣੀ ਵੰਡ ਕਿਸੇ ਵੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਦੇ ਲਿਖਿਆ ਨਹੀਂ ਤੁਸੀਂ ਪੜ੍ਹੋਗੇ ਕਿ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਾਂਗੇ ਥੋੜ੍ਹ ਜ਼ਮੀਨें ਲੋਕਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਖੇਤ ਮਜ਼ਦੂਰਾਂ ਨੂੰ ਅਸੀਂ ਜ਼ਮੀਨ ਦੇਵਾਂਗੇ ਤੁਸੀਂ ਨਵੀਆਂ ਕਲੋਨੀਆਂ ਤੇ ਅਰਪਨ ਸਟੇਟਾਂ ਬਣਾਉਣ ਦੀ ਖਾਤਰ ਸਾਡੀਆਂ ਹਜ਼ਾਰਾਂ ਏਕੜਾਂ ਜ਼ਮੀਨਾਂ ਤੁਸੀਂ ਲੈਣ ਸੀ ਲੈਂਡ ਫੀਲਿੰਗ ਪੋਲ ਗਿਆ ਰਿਸ਼ਤੇਦਾਰ ਦਰ ਤੇ ਲੈ ਲਖੀਰ ਦੇ ਅੰਦਰ ਲੈ ਲੀਆਂ ਕਦੇ ਚੇਤਾ ਨਹੀਂ ਆਇਆ ਤੁਹਾਨੂੰ ਪੰਜ ਮਰਲੇ پلاਟ ਦੇਣ ਦਾ ਤੁਸੀਂ ਕਦੇ ਨਹੀਂ ਸੋਚਿਆ ਵੀ ਇੱਕ ਗਰੀਬ ਮਜ਼ਦੂਰ ਜਿੱਥੇ ਰੋਟੀ ਲਾਉਂਦਾ ਉਹਦੇ ਚੁੱਲ੍ਹੇ ਸੀ ਉਹਦੇ ਪਸ਼ੂ ਨੇ ਉਹਦੇ ਪੈਣ ਨੂੰ ਥਾਂ ਨਹੀਂ ਜਦੋਂ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ ਤਾਂ ਦੂਜੇ ਘਰੇ ਕਰ ਮੰਗਣਾ ਮੰਝਾ ਮੰਗਣਾ ਪੈਂਦਾ ਤੇ ਉਹ ਥਾਂ ਮੰਗਣੀ ਪੈਂਦੀ ਹੈ ਉਹਨਾਂ ਦਾ ਚੇਤਾ ਨਹੀਂ ਕਦੇ ਆਇਆ ਤੁਹਾਨੂੰ ਤੁਹਾਨੂੰ ਉਹਨਾਂ ਲੋਕਾਂ ਦਾ ਚੇਤਾ ਆਇਆ ਹੈ ਜਿਨ੍ਹਾਂ ਦੇ ਲੋਕਾਂ ਦੇ ਕੋਲੇ ਪਹਿਲੇ ਬਹੁਤ ਕੋਠੀਆਂ ਨੇ ਜਿੰਨੀਆਂ ਕਲੋਨੀਆਂ ਪਈਆਂ ਨੇ ਜਿਹੜੀਆਂ ਹੁਣ ਤੱਕ ਜਿਹੜੀਆਂ ਕਲੋਨੀਆਂ ਦੇ ਵਿੱਚ ਬਸੋ ਨਹੀਂ ਹੋਈ ਤੁਸੀਂ ਉਹਨਾਂ ਨੂੰ ਨਵੀਆਂ ਕਲੋਨੀਆਂ ਵਾਸਤੇ ਹੋਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ ਅਜੇ ਟਾਉਂ ਕਰਦਾ ਪ੍ਰਧਾਨ ਮੁੱਖ ਮੰਤਰੀ ਜਿਹੇ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ ਕੌਣ ਕਹਿੰਦਾ ਤੁਸੀਂ ਕਰਜ਼ਾਰੀ ਨਹੀਂ ਰਹਿ ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਪਰ ਛੋਟਾ ਜਿਹੜਾ ਡਰਾਫਟ ਹੈ ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਤਾ ਵੀ ਆਹ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਿਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਦੇਣਾ ਤੁਸੀਂ ਲੈ ਸਕਦੇ ਹੋ ਸਗੋਂ ਉਲਟੀ ਲਿਸਟ ਆ ਗਈ ਤੁਸੀਂ ਮਕਾਨ ਨਹੀਂ ਬਣਾ ਸਕਦੇ ਤੁਸੀਂ ਕੋਠਾ ਨਹੀਂ ਬਣਾ ਸਕਦੇ ਤੁਸੀਂ ਦਰਖਤ ਵੀ ਨਹੀਂ ਲਾ ਸਕਦੇ ਤੁਸੀਂ ਬਾਗ ਨਹੀਂ ਦਾ ਸਕਦੇ ਤੁਸੀਂ ਬੋਹਰ ਨਹੀਂ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਅੱਜ ਤੋਂ ਸਰਕਾਰ ਨੇ ਬਿਨਾ ਪੈਸੇ ਨੇ ਤੁਹਾਡੇ ਕੋਲੋਂ ਉਹ ਹੱਕ ਖੋਹ ਲਿਆ ਇਸੇ ਤਰ੍ਹਾਂ ਹੱਕ ਖੋਏ ਜਾਣੇ ਨੇ ਭਰਾ ਇਸੇ ਤਰ੍ਹਾਂ ਇਹ ਲੜਾਈ ਗਲਬੱਡੀ ਲੜਾਈ ਕਰਨ ਨੂੰ ਸੰਕੇਤ ਜਾ ਰਿਹਾ ਜਿਵੇਂ ਸਾਥੀ ਪਹਿਲਾਂ ਬੋਲ ਕੇ ਗਏ ਆ ਕਿ ਅਪਜਾਊ ਜ਼ਮੀਨਾਂ ਪੰਜਾਬ ਦੀਆਂ ਬਹੁਤ ਸਾਰੀਆਂ ਅਪਜਾਊ ਜ਼ਮੀਨਾਂ ਨੇ ਜਿਹੜੀਆਂ ਇਹ ਲੈਂਡ ਪੂਲਿੰਗ ਦੇ ਰੇਖਾਂ ਆਈਆਂ ਨੇ ਉਹ ਜ਼ਮੀਨਾਂ ਅਪਜਾਊ ਨੇ ਇਹ ਅਸੀਂ ਵੀ ਜਾਣਦੇ ਆ ਸਰਕਾਰ ਵੀ ਜਾਣਦੀ ਹੈ ਕਿ ਪੈਦਾਵਾਰ ਘਟੂਗੀ ਪਰ ਇਹ ਪਾਲਿਸੀ ਕੀ ਦੀ ਹੈ ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ ਉਹਨਾਂ ਨੇ ਕਿਹਾ ਵੀ ਸਰਕਾਰੀ ਮੰਡੀ ਖਤਮ ਕਰੋ ਸਰਕਾਰੀ ਖਰੀਦ ਖਤਮ ਕਰੋ ਉਹ ਵਿਸ਼ਪਾਰ ਸੰਸਦ ਦੀਆਂ ਨੀਤੀਆਂ ਇਹ ਕਹਿੰਨੀਆਂ ਨੇ ਕਿ ਸਰਕਾਰੀ ਭੰਡਾਰ ਵੀ ਖਤਮ ਕਰੋ ਕਣਕ ਤੇ ਝੋਨਾ ਗੱਲਾਂ ਬੰਦ ਕਰੋ ਅਨਾਜ ਤਾਂ ਸਾਡੇ ਕੋਲੇ ਬਹੁਤ ਹੈ ਖਾਣ ਦੀਆਂ ਬਸਤਾਂ ਦਾ ਸਾਡੇ ਕੋਲੇ 10 ਸਾਲ ਦੀਆਂ ਪਈਆਂ ਨੇ ਯੂਰਪ ਦੇ ਦੇਸ਼ ਉਹ ਨਹੀਂ ਤੀਜੀ ਦੁਨੀਆ ਦੇ ਦੇਸ਼ਾਂ ਨੂੰ 10 ਸਾਲ ਤੱਕ ਸਾਨੂੰ ਮਾਲ ਦੇ ਸਕਦੇ ਨੇ ਆ ਫਰੀ ਡੈਟ ਐਕਟ ਦੀ ਜਿਹੜੀ ਗੱਲ ਆਈ ਹੈ ਜਿਹੜਾ ਜੂਕੇ ਦੇ ਵਿੱਚ ਕੱਲ ਸਮਝਾਉਤਾ ਹੋਇਆ ਹੈ ਅਮਰੀਕਾ ਦੇ ਰਾਜ ਜਿਹੜਾ ਅਗੱਲ ਤੇ ਪਹਿਲੇ ਹਰਤੇ ਹੋਣ ਜਾ ਰਿਹਾ ਹੈ ਉਹਦੇ ਚ ਭਾਰਤ ਨੂੰ ਮੰਡੀ ਮੰਗਿਆ ਜਾ ਰਿਹਾ ਹੈ ਭਾਰਤ ਦੀ ਮੰਡੀ ਦੇ ਵਿੱਚ ਆਪਣਾ ਸਭ ਸਿੱਟੀਆਂ ਦਾ ਮਾਲ ਲੈ ਕੇ ਸਿੱਟਣਾ ਜਿਹੜਾ ਮਾਲ ਉਹ ਸਮੁੰਦਰਾ ਚ ਸਿੱਟਦੇ ਸੀ ਜਿਹੜਾ ਵਾਧੂ ਕਿਆ ਸਮਾਨ ਸਮੁੰਦਰਾ ਚ ਡੇਗਦੇ ਸੀ ਜਿਹੜਾ ਵਿਅਰਥ ਜਾ ਰਿਹਾ ਸੀ ਉਹਨੂੰ ਭਾਰਤ ਦੀ ਮੰਡੀ ਦੇ ਵਿੱਚ ਦੁੱਧ ਵੀ ਆ ਡੇ ਵੀ ਕਣਕ ਵੀ ਚੌਲ ਵੀ ਸੋਇਆਬੀਨ ਵੀ ਹੋਰ ਦਾਣੇ ਤੇ ਫਲ ਸਬਜ਼ੀਆਂ ਵੀ ਸਾਰੀਆਂ ਸੋਡੀਆਂ ਭਾਰਤ ਦੀ ਮੰਡੀ ਦੇ ਵਿੱਚ ਆਉਣ ਗਈਆਂ ਤੇ ਸੋਡਾ ਪਹਿਲੇ ਹੀ ਮਾਰ ਲੁੱਟਿਆ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੰਡੀਆਂ ਦੇ ਵਿੱਚ ਹੋਰ ਨੂੰ ਆਹ ਰੌਲਾ ਵਈ ਉਹਨਾਂ ਦਾ ਆਹ ਰੌਲਾ ਫਿਰ ਐਸ ਲੜਾਈ ਦੇ ਵਿੱਚ ਆਉਣਾ ਹੈ ਕਿ ਨਹੀਂ ਜੇਲਾ ਡੱਕਦਿਆ ਜੇਲਾ ਪਰਲੋ ਜਿੰਨੀ ਐਮਰਜੀ ਪਰਲੋ ਲਾਲ ਕਰਾਏ ਮਾਰ ਲੈ ਕੀ ਜ਼ਮੀਨਾਂ ਦੀ ਲਈ ਸਾਡੀ ਰੋਕੀ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਚੁੱਲ੍ਹੇ ਦੀ ਲੜਾਈ ਹੈ ਜ਼ਮੀਨਾਂ ਦੀ ਲੜਾਈ ਸਾਡੇ ਬੱਚਾ ਦੇ ਭਵਿੱਖ ਦੀ ਲੜਾਈ ਹੈ ਇਹ ਲੜਾਈ ਅਸੀਂ ਛੱਡ ਨਹੀਂ ਸਕਦੇ ਕੋਈ ਨਹੀਂ ਵਿਦੇਸ਼ੀ ਹਾਕਮ ਕੋਈ ਵਿਦੇਸ਼ੀ ਸ਼ਾਹੂਕਰ ਜੇ ਪੰਜਾਬ ਦੀ ਧਰਤੀ ਦੇ ਉੱਤੇ ਅੱਖ ਕਰੂਗਾ ਅਸੀਂ ਇਹਨੂੰ ਧੱਕਣ ਨਹੀਂ ਦੇਵਾਂਗੇ ਅਸੀਂ ਮਰਦੇ ਦਮ ਤੱਕ ਅੱਜ ਦੀ ਸਟੇਜ ਤੋਂ ਐਲਾਨ ਕਰਦੇ ਹਾਂ ਮਾਲਕ ਸਾਫ ਤੁਹਾਡੇ ਕੰਨ ਸੁਣਦੇ ਹੋਣੇ ਹੈ ਕਿ ਲੈਂਡ ਸੀਲਿੰਗ ਪਾਲਸੀ ਕਿਸੇ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ ਧੰਨਵਾਦ